ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Navjot Singh Sidhu ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆ ਗਏ ਨੇ। ਹਮੇਸ਼ਾ ਹੀ ਆਪਣੇ ਬਿਆਨਾਂ ਦੇ ਕਾਰਨ ਸੁਰਖੀਆਂ ਬਟੋਰਦੇ ਰਹਿੰਦੇ ਨੇ ਨਵਜੋਤ ਕੌਰ ਸਿੱਧੂ ਅਤੇ ਮਿਸਟਰ Navjot Singh Sidhu. Navjot Singh Sidhu political ਸਿਆਸਤਦਾਨ ਨੇ, ਖਿਡਾਰੀ ਨੇ, ਕਮੈਂਟਰੀ ਕਰਦੇ ਨੇ ਅਤੇ ਕਈ ਜਿਹੜੇ ਸ਼ੋਅ ਚਲਾਏ, ਕੰਸਰਟ ਚੱਲੇ ਨੈਸ਼ਨਲ ਟੀਵੀ ਚੈਨਲਾਂ ਤੇ, ਉਹਨਾਂ ਦੇ ਜੱਜ ਵੀ ਰਹੇ। ਇੱਕ ਦਿਲੀ ਇੱਛਾ ਸੀ Navjot Singh Sidhu ਦੀ। Navjot Singh Sidhu ਜਿਹੜਾ ਹੈ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ ਸੀ, ਪੰਜਾਬ ਦੇ ਪਾਣੀਆਂ ਦੀ ਗੱਲ ਕਰਨਾ ਚਾਹੁੰਦਾ ਸੀ, ਪੰਜਾਬ ਦੀ ਜਵਾਨੀ ਅਤੇ ਪੰਜਾਬ ਦੇ ਵਿੱਚ ਵੱਧ ਰਹੇ ਨਸ਼ੇ ਦੇ ਖਿਲਾਫ ਜਿਹੜਾ ਪੁਲ ਬਣ ਕੇ ਖੜ੍ਹਾ ਹੋਣਾ ਚਾਹੁੰਦਾ ਸੀ Navjot Singh Sidhu. Navjot Singh Sidhu ਇਮਾਨਦਾਰੀ ਦੀ ਇੱਕ ਮਿਸਾਲ ਹੈ ਪੰਜਾਬ ਦੇ ਵਿੱਚ। ਪੰਜਾਬ ਵਿੱਚ ਭਾਵੇਂ ਉਹਨਾਂ ਨੂੰ ਸਟੈਂਡਲੈਸ ਪਰਸਨ ਕਿਹਾ ਗਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਇੱਧਰ ਜਿਹੜਾ ਹੈ ਕਾਂਗਰਸ ਪਾਰਟੀ ਵਿੱਚ, ਯਾਨੀ ਕਿ ਤਿੰਨਾਂ ਪਾਰਟੀਆਂ ਦੇ ਵਿੱਚ ਗੇੜੇ ਖਾਧੇ ਸੁਖਬੀਰ ਸਿੰਘ ਬਾਦਲ ਨੇ। ਲੇਕਿਨ ਸੁਖਬੀਰ ਸਿੰਘ ਬਾਦਲ ਸਿਆਸਤ ਨੂੰ ਬਦਲਣਾ ਚਾਹੁੰਦੇ ਸੀ। ਜਿਸ ਤਰ੍ਹਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਕਹਿੰਦੇ ਨੇ ਕਿ ਮੈਂ ਸਿਆਸਤ ਨੂੰ ਬਦਲਣ ਆਇਆ ਸੀ, ਲੇਕਿਨ ਸਿਆਸਤ ਮੈਨੂੰ ਬਦਲਣਾ ਚਾਹੁੰਦੀ ਹੈ। ਇੱਧਰ ਇਹੀ ਮਾਜਰਾ, ਸੇਮ ਫੈਕਟਰ ਹੈ Navjot Singh Sidhu ਦਾ। Navjot Singh Sidhu ਨੇ ਰੱਖੜ ਪੁੰਨਿਆ ਵਾਲੇ ਦਿਨ ਇੱਕ ਬੜਾ ਵੱਡਾ ਬਿਆਨ ਦਿੱਤਾ ਸੀ। ਕਿਹਾ ਸੀ ਰੱਖੜ ਪੁੰਨਿਆ ਵਾਲੇ ਦਿਨ ਕਿ ਜਿਹੜੀ ਰਾਜਨੀਤੀ ਹੈ ਇਸ ਨੂੰ ਧੰਦਾ ਨਾ ਬਣਾਓ, ਇਹ ਲੋਕਾਂ ਦੀ ਸੇਵਾ ਕਰਨ ਵਾਸਤੇ ਹੁੰਦੀ ਹੈ। ਇਸ ਤੋਂ ਲੈ ਕੇ ਬਾਅਦ ਚ ਵੱਡੇ ਖੁਲਾਸੇ ਹੋਏ। ਨਵਜੋਤ ਸਿੰਘ ਦਿਲ ਸੱਚਮੁੱਚ ਇੱਕ ਦਿਲੀ ਇੱਛਾ ਸੀ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਨਾ ਹੈ ਕਾਂਗਰਸ ਪਾਰਟੀ ਵੱਲੋਂ। ਇੱਧਰ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਭਗਵੰਤ ਮਾਨ ਵੱਲੋਂ ਵੀ ਜਿਹੜਾ ਇਨਵੀਟੇਸ਼ਨ ਦਿੱਤਾ ਗਿਆ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਬਣ ਜਾਓ, ਮੈਂ ਪੰਜਾਬ ਦਾ ਉਪ ਮੁੱਖ ਮੰਤਰੀ ਬਣ ਜਾਵਾਂਗਾ ਜਾਂ ਡਿਪਟੀ ਸੀਐਮ ਜਿਹਨੂੰ ਕਹਿੰਦੇ ਨੇ, ਲੇਕਿਨ ਮਨਜ਼ੂਰ ਨਹੀਂ ਕੀਤਾ ਗਿਆ, ਕਿਉਂਕਿ ਹਮੇਸ਼ਾ ਹੀ ਹੋਰ ਤਰੀਕੇ ਦੇ ਨਾਲ ਚੱਲਦੇ ਨੇ, ਉਹਨਾਂ ਦੇ ਕੇਜਰੀਵਾਲ ਦੇ ਨਾਲ ਵੀ ਉਹਨਾਂ ਦੀ ਬਣਦੀ ਨਹੀਂ। ਇੱਧਰ Navjot Singh Sidhu ਉੱਤੇ ਜਿਹੜਾ ਕੇਸ ਦਰਜ ਹੋਇਆ ਸੀ, ਪਟੀਸ਼ਨ ਕਰਤਾ ਸੀ, ਉਹ ਖਾਰਜ ਕਰ ਦਿੱਤੀ ਗਈ ਹੈ। ਯਾਨੀ ਕਿ ਸੁਪਰੀਮ ਕੋਰਟ ਦੇ ਜੱਜਾਂ ਵੱਲੋਂ ਵੱਡਾ ਹੁਕਮ Navjot Singh Sidhu ਦੇ ਹੱਕ ਵਿੱਚ ਆਇਆ ਹੈ, ਕਿਉਂਕਿ ਪਿਛਲੇ ਦਿਨਾਂ ਹਿਮਾਚਲ ਅਤੇ ਝਾਰਖੰਡ ਦੇ ਡਾਕਟਰਾਂ ਨੇ ਇੱਕ ਚਿੱਠੀ ਲਿਖ ਪਟੀਸ਼ਨ ਦਾਇਰ ਕੀਤੀ ਸੀ ਸੁਪਰੀਮ ਕੋਰਟ ਦੇ ਵਿੱਚ ਕਿ Navjot Singh Sidhu ਵੱਲੋਂ ਹਲਦੀ, ਨਿੰਮ ਦੇ ਪੱਤੇ, ਨਿੰਬੂ ਦਾ ਪਾਣੀ, ਆਟੇ ਨੂੰ ਬੰਦ ਕਰਨਾ, ਯਾਨੀ ਕਿ ਆਟੇ ਦੀ ਰੋਟੀ ਬੰਦ ਕਰਨਾ, ਵੀ ਇਹ ਚੀਜ਼ਾਂ ਜੇਕਰ ਬੰਦ ਕਰ ਦਿੱਤੀਆਂ ਜਾਵਣ ਤੇ ਕੈਂਸਰ ਆਪਣੇ ਆਪ ਖਤਮ ਕਰ ਦਿੱਤਾ ਜਾਵੇਗਾ। ਐਲੋਪੈਥਿਕ ਤੇ ਉਹਨਾਂ ਨੇ ਐਲੋਪੈਥਿਕ ਮੈਡੀਸਿਨ ਦਾ ਉਹਨਾਂ ਨੇ ਵਿਰੋਧ ਕੀਤਾ ਸੀ। ਗੁੱਸੇ ਵਿੱਚ ਆ ਕੇ ਜਿੰਨੀਆਂ ਵੀ ਡਾਕਟਰ ਸੀ ਭਾਰਤ ਦੇ ਵਿੱਚ, ਡਾਕਟਰਾਂ ਦੀਆਂ ਟੀਮਾਂ ਨੇ ਵੱਡੇ ਜੁਰਮਾਨੇ ਵੱਡੇ ਲੀਗਲ ਨੋਟਿਸ ਭੇਜੇ ਗਏ Navjot Singh Sidhu ਨੂੰ, ਲੇਕਿਨ ਅੱਜ ਸੁਪਰੀਮ ਕੋਰਟ ਦੇ ਜਸਟਿਸ ਸਾਹਿਬਾਨਾਂ ਵੱਲੋਂ ਵੱਡਾ ਫੈਸਲਾ ਆਇਆ ਹੈ Navjot Singh Sidhu ਦੇ ਹੱਕ ਵਿੱਚ। Navjot Singh Sidhu ਨੂੰ ਬੋਲਣ ਦੀ ਆਜ਼ਾਦੀ ਹੈ। ਉਹਨਾਂ ਕਿਹਾ ਇਹ ਧਾਰਮਿਕਤਾ ਆਜ਼ਾਦੀ ਹੈ, ਭਾਰਤ ਇੱਕ ਡੈਮੋਕ੍ਰੇਸੀ ਕੰਟਰੀ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਪੱਖ ਰੱਖ ਸਕਦਾ ਹੈ, ਮਨਜ਼ੂਰ ਨਾ ਕਰਨਾ ਜਾਂ ਕਰਨਾ ਇਹ ਸੁਣਨ ਵਾਲਿਆਂ ਦੀ ਇੱਛਾ ਹੈ, ਮਰਜ਼ੀ ਹੈ, ਇਹ ਕਹਿ ਕੇ ਪੱਲਾ ਝਾੜ ਦਿੱਤਾ। ਅਤੇ ਪਲੱਸ Navjot Singh Sidhu ਦੇ ਖਿਲਾਫ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਡਾਕਟਰਾਂ ਦੀ ਟੀਮ ਵੱਲੋਂ ਪਟੀਸ਼ਨ ਦਾਇਰ ਕੀਤੀ ਸੀ, ਉਸ ਨੂੰ ਅੱਜ ਸੁਪਰੀਮ ਕੋਰਟ ਦੇ ਜੱਜ ਸਾਹਿਬਾਨਾਂ ਨੇ ਖਾਰਜ ਕਰ ਦਿੱਤਾ ਹੈ। ਧੰਨਵਾਦ।